ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨਾ ਇੱਕ ਸਮੇਂ ਗਰੀਬ ਨਵਾਜ ਉਦਾਸੀ ਕਰਦੇ ਕਰਦੇ ਇੱਕ ਨਗਰ 'ਚ ਚਲੇ ਗਏ। ਉਹ ਨਗਰ ਸਾਰਾ ਠੱਗਾਂ ਦਾ ਸੀ, ਉਹ ਸਾਰੇ ਠੱਗ ਸਨ, ਠੱਗ। ਤੇ ਜਿਹੜਾ ਕੋਈ ਆਉਂਦਾ ਸੀ ਉਹ ਐਸੀ ਵਿਉਂਤ ਬਣਾ ਲੈਂਦੇ ਸੀ, ਉਹਨੂੰ ਠੱਗ ਲੈਂਦੇ ਸੀ। ਤੇ ਉਹਨਾਂ ਨੇ ਠੱਗਾਂ ਨੇ ਇੱਕ ਆਪਣਾ ਗੁਰੂ ਵੀ ਠੱਗ ਬਣਾਇਆ ਹੋਇਆ ਸੀ। ਉਹਦੇ ਕੋਲ ਪੁੱਛ ਕੇ ਚੋਰੀ ਕਰਦੇ ਸੀ, ਫਿਰ ਉਹਦੇ ਕੋਲ ਲਿਆ ਕੇ ਸਾਰਾ ਮਾਲ ਦਿੰਦੇ ਸੀ ਤੇ ਉਹ ਜਿਹੜੇ ਚੋਰ ਫਿਰ ਉਹ ਸਾਰੇ ਨਗਰ 'ਚ ਵੰਡ ਦਿੰਦਾ ਸੀ। ਜਿੱਦਾਂ ਦੇ ਠੱਗ ਹੁੰਦੇ ਨੇ ਉਦਾਂ ਦੇ ਉਹਨਾਂ ਦੇ ਗੁਰੂ ਵੀ ਉਦਾਂ ਦੇ ਹੁੰਦੇ ਨੇ। ਤੇ ਫਿਰ ਸੰਗਤ ਜੀ ਉਹ ਠੱਗੀਆਂ ਮਾਰਦੇ ਸੀ, ਚੋਰੀਆਂ ਕਰਦੇ ਸੀ, ਬਾਹਰ ਜਾਣਾ ਕਿਸੇ ਨਾ ਕਿਸੇ ਨੂੰ ਨਗਰ 'ਚ ਲੈਣਾ, ਉਹ ਭਾਈ ਤੁਹਾਡੀ ਸੇਵਾ ਕਰੀਏ। ਕਹਿੰਦੇ ਨੇ ਉਸ ਵੇਲੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਚੱਲਦੇ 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 ਉਸ ਨਗਰ 'ਚ ਪਹੁੰਚੇ। ਮਰਦਾਨਾ ਕਹਿੰਦਾ ਮਹਾਰਾਜ ਜੀ ਹਨੇਰਾ ਪੈ ਗਿਆ, ਹਨੇਰਾ ਪੈ ਗਿਆ, ਸੱਚੇ ਪਾਤਸ਼ਾਹ ਜੀ ਆਹ ਨਗਰ ਦਿਖਦਾ ਲਾਗੇ, ਤੇ ਮਹਾਰਾਜ ਜੀ ਇਸ ਨਗਰ 'ਚ ਜਾਈਏ ਕੋਈ ਜਲ ਪਾਣੀ ਦੀ ਸੇਵਾ ਹੋ ਜਾਏਗੀ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਧਿਆਨ ਦਿਓ। ਮਹਾਰਾਜ ਕਹਿੰਦੇ ਨੇ ਮਰਦਾਨਿਆ ਇੱਥੇ ਹੀ ਬਹਿ ਜਾ, ਰੱਬ ਰੱਬ ਕਰੀਏ, ਹੋਏਗਾ ਪੀਰ ਤੇ ਦੇਗਾ ਬੁਲਾ ਕੇ। ਕਹਿੰਦੇ ਜੇ ਉਹ ਹੋਇਆ ਤੇ ਉਹਨੇ ਆਪੇ ਹੀ ਇੱਥੇ ਭੇਜ ਦੇਣਾ। ਕਹਿੰਦਾ ਮਹਾਰਾਜ ਜੀ ਤੁਹਾਡੇ ਤੇ ਬਚਨ ਨਹੀਂ ਮੈਨੂੰ ਸਮਝ ਲੱਗਦੇ, ਤੁਹਾਡੇ ਬਚਨਾਂ ਦੀ ਸਾਰ ਨਹੀਂ ਮੈਨੂੰ ਪਤਾ ਲੱਗਦੀ, ਆਹ ਤੇ ਬੀਆਬਾਨ ਜੰਗਲ, ਤੇ ਸੱਚਿਆ ਪਾਤਸ਼ਾਹ ਇੱਥੇ ਕਿੰਨੇ ਪ੍ਰਸ਼ਾਦਾ ਸਾਨੂੰ ਪੁੱਛਣਾ ਹੀ, ਕਿਸੇ ਨਗਰ ਖੇੜੇ ਕਿਸੇ ਵਸਦੀ ਚ ਜਾਵਾਂਗੇ, ਕਿਸੇ ਵਸਦੀ ਚ ਜਾਵਾਂਗੇ ਤੇ ਉੱਥੇ ਤੇ ਕੋਈ ਪੁੱਛੇਗਾ। ਮਹਾਰਾਜ ਕਹਿੰਦੇ ਨੇ ਮਰਦਾਨਿਆ ਇਸ ਵਸਦੀ ਦੇ ਵਿੱਚ ਵਸਣ ਵਾਲੇ ਚੰਗੇ ਨਹੀਂ। ਪਰ ਮਰਦਾਨਾ ਕਹਿੰਦਾ ਨਹੀਂ ਮਹਾਰਾਜ ਕੋਈ ਗੱਲ ਨਹੀਂ, ਪ੍ਰਸ਼ਾਦਾ ਤੇ ਛਕਾ ਹੀ ਦੇਣਗੇ, ਚੱਲ ਮਰਦਾਨਿਆ ਚੱਲ ਚਲੀਏ। ਜਦੋਂ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਕਹਿੰਦੇ ਨੇ ਉਸ ਨਗਰ 'ਚ ਗਏ ਤੇ ਭੱਜ ਕੇ ਉਸ ਨਗਰ ਦੇ ਜਿਹੜੇ ਠੱਗ ਸੀ ਨਾ, ਤੇ ਬਾਣੇ ਤੇ ਉਹਨਾਂ ਨੇ ਦੂਜੇ ਹੀ ਪਾਏ ਹੋਏ ਹਨ ਚੰਗੇ, ਪਰ ਹੈ ਠੱਗ ਸਨ। ਅੱਗੇ ਹੋ ਕੇ ਬਾਬਾ ਜੀ ਆਓ ਜੀ ਆਇਆਂ ਨੂੰ ਛੇਤੀ ਨਾਲ। ਮਹਾਰਾਜ ਜੀ ਸਾਡੇ ਤੇ ਭਾਗ ਜਾਗ ਗਏ ਨੇ। ਕਦੇ ਦੁਕਾਨਾਂ ਤੇ ਜਾਇਓ ਤੇ ਜਿਹੜਾ ਬਹੁਤੀ ਠੱਗੀ ਮਾਰਦਾ ਤੇ ਉਹਦੀ ਬੋਲੀ ਵੇਖਿਓ ਕਿਤੇ, ਤੇ ਉਹਨੇ ਹੱਥ ਹੀ ਜੋੜੀ ਜਾਣੇ ਨੇ। ਤੇ ਸੰਗਤ ਜੀ ਦੂਜੇ ਪਾਸੇ ਛੱਡਣਾ ਨਹੀਂ ਉਹਨੇ। ਤੇ ਮਹਾਰਾਜ ਕਹਿੰਦੇ ਨੇ, ਮਰਦਾਨਾ ਕਹਿੰਦਾ ਮਹਾਰਾਜ ਤੁਸੀਂ ਤੇ ਕਹਿੰਦੇ ਇਹਨਾਂ ਛਕਾਉਣਾ ਨਹੀਂ, ਆ ਵੇਖੋ ਇਹ ਤੇ ਦੋਵੇਂ ਹੱਥ ਜੋੜ ਜੋੜ ਕੇ ਮਹਾਰਾਜ ਸੇਵਾ ਬੜੀ ਹੈ ਤੇ ਕਹਿੰਦੇ ਨੇ ਕਰਨੀ ਹੈ। ਮਹਾਰਾਜ ਕਹਿੰਦੇ ਨੇ ਚੰਗਾ ਮਰਦਾਨਿਆ ਕਰਾ ਲਾ ਸੇਵਾ, ਜੀ ਕਰਦਾ ਹੀ। ਤੇ ਜਦੋਂ ਉਸ ਠੱਗ ਦੇ ਘਰ ਗਏ, ਉਹਨੇ ਬੜਾ ਸੋਹਣਾ ਬਿਸਤਰਾ ਵਿਛਾਇਆ, ਮਹਾਰਾਜ ਨੂੰ ਬਿਠਾਇਆ, ਪ੍ਰਸ਼ਾਦਾ ਤਿਆਰ ਕੀਤਾ, ਹੱਥ ਸੁੱਚੇ ਕਰਾਏ, ਹੱਥ ਧਵਾ ਕੇ ਕਹਿੰਦਾ ਮਹਾਰਾਜ ਪ੍ਰਸ਼ਾਦਾ ਛਕ ਲਓ। ਮਹਾਰਾਜ ਮਰਦਾਨੇ ਨੂੰ ਇਸ਼ਾਰਾ ਮਾਰਦਾ, ਕਹਿੰਦੇ ਮਰਦਾਨੇ ਛਕੀ ਨਾ। ਤੇ ਰੱਖ ਕੇ ਪ੍ਰਸ਼ਾਦਾ ਅੱਗੇ ਤੇ ਮਹਾਰਾਜ ਕਹਿੰਦੇ ਅਸੀਂ ਛਕ ਲੈਨੇ ਆ, ਤੇ ਭਲਿਆ ਤੂੰ ਵੀ ਛਕ ਲੈ, ਕੋਈ ਗੱਲ ਨਹੀਂ। ਹੁਣ ਮਹਾਰਾਜ ਮਰਦਾਨੇ ਨੇ ਇਸ਼ਾਰਾ ਕੀਤਾ ਸੀ, ਉਹ ਰਹਿ ਗਿਆ ਪ੍ਰਸ਼ਾਦਾ ਉੱਥੇ। ਕਹਿੰਦੇ ਨੇ ਉਹ ਪ੍ਰਸ਼ਾਦੇ ਦੇ ਵਿੱਚ ਕੋਈ ਐਸੀ ਚੀਜ਼ ਪਾਈ ਸੀ, ਰਾਤ ਸੌਂ ਜਾਣਗੇ, ਇਹਨਾਂ ਕੋਲ ਜੋ ਕੁਝ ਹੋ ਗਿਆ ਲੁੱਟ ਲਾਂਗੇ ਤੇ ਫਿਰ ਮਾਰ ਛੱਡਾਂਗੇ। ਕਰਦੇ ਹੀ ਏਦਾਂ ਸੀ ਉਹ। ਪਰ ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ। ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ।
ਉਹ ਰੰਗ ਕਰਤਾਰ ਦੇ, ਓ ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ
ਰੰਗ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਓਏ ਸਾਧੂਆਂ ਨੂੰ ਮਾਰ।
ਸਾਧੂ। ਓ ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ।
ਵੇਖ ਮਰਦਾਨਿਆਂ ਉਹ ਸਾਧੂਆਂ ਨੂੰ ਮਾਰਦੇ, ਉਹ ਸਾਧੂਆਂ ਨੂੰ ਮਾਰਦੇ,
ਸਾਧੂਆਂ ਨੂੰ ਮਾਰਦੇ, ਸਾਧੂਆਂ ਨੂੰ ਮਾਰਦੇ,
ਸਾਧੂਆਂ ਨੂੰ ਮਾਰਦੇ, ਸਾਧੂਆਂ ਨੂੰ ਮਾਰਦੇ,
ਸਾਧੂਆਂ ਨੂੰ ਮਾਰਦੇ, ਸਾਧੂਆਂ ਨੂੰ ਮਾਰਦੇ।
ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ।
ਓਏ ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ।
ਮਰਦਾਨਾ ਕਹਿੰਦਾ ਮਹਾਰਾਜ ਐਡਾ ਸੋਹਣਾ ਪ੍ਰਸ਼ਾਦਾ ਛਕਣ ਨਹੀਂ ਦਿੰਦੇ। ਕਹਿੰਦੇ ਬਸ ਕਰ, ਬਚਨ ਮੰਨ, ਮੰਨ ਲਿਆ ਬਚਨ। ਰਾਤ ਪਈ, ਉਹ ਜਿਹੜਾ ਠੱਗ ਸੀ ਉਹ ਆਂਦਾ ਮੈਂ ਉਹ ਸਮਾਂ ਉਡੀਕਦਾ ਸੀ ਇਹ ਸੌਣ ਤੇ ਮੈਂ ਕੋਈ ਆਪਣਾ ਕੰਮ ਕਰਾਂ, ਪਰ ਮਹਾਰਾਜ ਚੌਂਕੜੇ ਮਾਰ ਕੇ ਕਹਿੰਦੇ ਮਰਦਾਨੇ ਅੱਜ ਭਜਨ ਕਰੀਏ। ਜਦੋਂ ਮਹਾਰਾਜ ਭਜਨ ਲੱਗ ਪਏ ਕਰਨ, ਸਿਮਰਨ ਕਰਨ ਲੱਗ ਪਏ, ਤੇ ਉਹ ਲਾਗੇ ਪਿਆ ਪਿਆ ਹੀ ਸੌਂ ਗਿਆ।
ਪਹਿਲਾ ਪਹਿਰ ਹੋਇਆ, ਮਹਾਰਾਜ ਕਹਿੰਦੇ ਮਰਦਾਨਿਆ ਉੱਠ ਹੁਣ ਚੱਲੀਏ, ਇਸ ਨਗਰ 'ਚ ਨਹੀਂ ਰਹਿਣਾ। ਰਬਾਬ ਮੋਢੇ ਤੇ ਪਾਈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਗਰੀਬ ਨਵਾਜ਼ ਜੀ, ਇੱਕ ਪਾਸੇ ਭਾਈ ਬਾਲਾ ਜੀ, ਮਰਦਾਨਾ ਜੀ, ਕਿਤਾਬ ਕਛ ਵਿੱਚ ਲਈ, ਮਹਾਰਾਜ ਮਸੱਲਾ ਹੱਥ 'ਚ ਫੜਿਆ ਤੇ ਤੁਰੇ ਜਾਂਦੇ ਜੰਗਲਾਂ ਦੇ ਵਿੱਚ। ਮਹਾਰਾਜ ਜੀ ਸਮਝ ਨਹੀਂ ਲੱਗੀ ਗੱਲ ਦੀ। ਮਹਾਰਾਜ ਕਹਿੰਦੇ ਲੱਗ ਜਾਏਗੀ। ਕਹਿੰਦੇ ਹੁਣ ਮਹਾਰਾਜ ਕੀ ਲੱਗਣੀ, ਹੁਣ ਤੇ ਨਗਰ ਬੜੀ ਦੂਰ ਛੱਡ ਆਏ। ਕਹਿੰਦੇ ਕੋਈ ਨਹੀਂ, ਨਗਰ ਦੂਰ ਛੱਡ ਆਏ ਪਰ ਨਗਰ ਵਾਲਿਆਂ ਨੇ ਤੇਰੇ ਕੋਲ ਪਹੁੰਚ ਜਾਣਾ ਹੈ, ਫਿਕਰ ਨਾ ਕਰ, ਕਿਉਂਕਿ ਅੰਤਰਜਾਮੀ ਗੁਰੂ। ਕਹਿੰਦੇ ਨੇ ਮਹਾਰਾਜ ਬਹੁਤ ਦੂਰ ਜੰਗਲਾਂ 'ਚ ਲੰਘ ਗਏ। ਉਹ ਜਿਹੜਾ ਠੱਗ ਸੀ ਜਦੋਂ ਸਵੇਰੇ ਉੱਠਿਆ, ਉਹਦੇ ਗੁਰੂ ਨੇ ਸੱਦਿਆ, ਕਹਿੰਦਾ ਲਿਆਓ ਕੀ ਲੁੱਟਿਆ ਈ? ਕਹਿੰਦਾ ਲੁੱਟਣਾ ਕੀ ਸੀ, ਮੈਨੂੰ ਤੇ ਪਤਾ ਹੀ ਨਹੀਂ, ਮੈਨੂੰ ਤੇ ਰਾਤ ਨੀਂਦ ਆ ਗਈ, ਉਹ ਕਿੱਥੇ ਚਲੇ ਗਏ ਤਿੰਨੇ? ਕਹਿੰਦੇ ਉਹ ਅੱਜ ਤੱਕ ਸਾਡੇ ਪਿੰਡੋਂ ਨਹੀਂ ਸੀ ਕੋਈ ਗਿਆ, ਅਸੀਂ ਕਿਸੇ ਨੂੰ ਸੁੱਕਿਆਂ ਜਾਣ ਨਹੀਂ ਦਿੱਤਾ, ਕਿੱਦਾਂ ਚਲਾ ਗਿਆ? ਕਹਿੰਦਾ ਪਤਾ ਹੀ ਨਹੀਂ ਲੱਗਾ ਬਾਬੇ ਨੇ ਕੀਤਾ ਕੀ। ਉਹ ਨਗਰੀ ਸੁੰਨ ਮੁੰਨ ਹੋ ਗਈ ਆ, ਨਗਰੀ ਸੁੰਨ ਮੁੰਨ ਹੋ ਗਈ ਆ,
ਉਹ ਨਗਰੀ ਸੁੰਨ ਮੁੰਨ ਹੋ ਗਈ ਆ, ਸੁੰਨ ਮੁੰਨ ਹੋ ਗਈ ਆ,
ਉਹ ਨਗਰੀ ਨਗਰੀ ਸੁੰਨ ਮੁੰਨ ਹੋ ਗਈ ਆ, ਨਗਰੀ ਸੁੰਨ ਮੁੰਨ ਹੋ ਗਈ ਆ,
ਉਹ ਨਗਰੀ ਸੁੰਨ ਮੁੰਨ ਹੋ ਗਈ ਆ, ਸੁੰਨ ਮੁੰਨ ਹੋ ਗਈ ਆ।
ਉਹ ਨਗਰੀ ਉਹ ਬਾਬੇ ਬਾਂਗ ਬਾਣੀ ਦੀ ਦਿੱਤੀ, ਨਗਰੀ ਸੁੰਨ ਮੁੰਨ ਹੋ ਗਈ ਆ। ਬਾਬੇ ਬਾਂਗ ਬਾਣੀ ਦੀ ਦਿੱਤੀ, ਨਗਰੀ ਸੁੰਨ ਮੁੰਨ ਹੋ ਗਈ ਆ। ਓਏ ਬਾਬੇ
ਬਾਂਗ ਬਾਣੀ ਦੀ ਦਿੱਤੀ, ਨਗਰੀ ਸੁੰਨ ਮੁੰਨ ਹੋ ਗਈ ਆ।
ਵਾਹ ਬਈ ਵਾਹ।
ਬਾਬੇ ਬਾਂਗ ਬਾਣੀ ਦੀ ਦਿੱਤੀ, ਨਗਰੀ ਸੁੰਨ ਮੁੰਨ ਹੋ ਗਈ ਆ।
ਓਏ ਨਗਰੀ ਸੁੰਨ ਮੁੰਨ ਹੋ ਗਈ, ਆਏ ਨਗਰੀ ਸੁੰਨ ਮੁੰਨ ਹੋ ਗਈ ਆ।
ਨਗਰੀ ਸੁੰਨ ਮੁੰਨ ਹੋ ਗਈ ਆ, ਨਗਰੀ ਸੁੰਨ ਮੁੰਨ ਹੋ ਗਈ ਆ।
ਓਏ ਬਾਬੇ ਬਾਂਗ ਬਾਣੀ ਦੀ ਦਿੱਤੀ, ਫਿਰ ਨਗਰੀ ਸੁੰਨ ਮੁੰਨ ਹੋ ਗਈ ਆ। ਬਾਂਗ ਬਾਣੀ ਦੀ ਦਿੱਤੀ, ਨਗਰੀ ਸੁੰਨ ਮੁੰਨ ਹੋ ਗਈ ਆ। ਓਏ ਬਾਬੇ
ਬਾਬੇ ਬਾਂਗ ਬਾਣੀ ਦੀ ਦਿੱਤੀ, ਨਗਰੀ ਸੁੰਨ ਮੁੰਨ ਹੋ ਗਈ ਆ। ਬਾਬੇ ਬਾਂਗ ਬਾਣੀ ਦੀ ਦਿੱਤੀ, ਨਗਰੀ ਸੁੰਨ ਮੁੰਨ ਹੋ ਗਈ।
ਕਹਿੰਦੇ ਨੇ ਸਾਰੀ ਨਗਰੀ 'ਚ ਕੋਈ ਨਹੀਂ ਉੱਠਿਆ ਓਏ, ਕਿਸੇ ਨੇ ਫੜਿਆ ਬਾਬੇ ਨੂੰ। ਕਹਿੰਦੇ ਮਹਾਰਾਜ ਸਾਰੇ ਹੀ ਸੁੰਨ ਮੁੰਨ ਹੋ ਗਏ। ਕਹਿੰਦੇ ਫਿਰ ਦੂਰ ਨਹੀਂ ਗਿਆ ਹੋਣਾ, ਉਹਦੇ ਕੋਲ ਕਿਹੜਾ ਕੋਈ ਘੋੜਾ ਸੀ ਕੁਝ, ਅਜੇ ਕਿਤੇ ਜੰਗਲ 'ਚ ਹੋਣਾ, ਜਾ ਕੇ ਫੜ ਲੈਂਦੇ ਹਾਂ, ਘੋੜੇ ਤਿਆਰ ਕਰੋ। ਕਹਿੰਦੇ ਨੇ ਘੋੜੇ ਤਿਆਰ ਕੀਤੇ, ਪੈੜ ਦਬਦੇ ਦਬਦੇ ਜਾ ਪਹੁੰਚੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਇੱਕ ਥਾਂ ਤੇ ਬੈਠੇ, ਖੁੱਲਾ ਜਿਹਾ ਥਾਂ, ਜੰਗਲ ਦਾ ਉਹ ਇਲਾਕਾ, ਤੇ ਮਹਾਰਾਜ ਭਜਨ ਕਰਦੇ। ਮਰਦਾਨਾ ਕਹਿੰਦਾ ਮਹਾਰਾਜ ਰਾਤ ਵੀ ਰੋਟੀ ਨਹੀਂ ਖਾਣ ਦਿੱਤੀ, ਭੁੱਖ ਲੱਗੀ। ਕਹਿੰਦੇ ਨੇ ਬਹਿ ਜਾ, ਛਕਾਵਾਂਗੇ ਜ਼ਰੂਰ। ਕਹਿੰਦਾ ਮਹਾਰਾਜ ਕਿਸੇ ਅਗਲੇ ਨਗਰ ਚ ਨਹੀਂ, ਕਹਿੰਦੇ ਉਸੇ ਹੀ ਨਗਰੋਂ ਛਕਾਵਾਂਗੇ।
ਇੰਨੇ ਚਿਰ ਨੂੰ ਉਹ ਠੱਗ ਪਹੁੰਚ ਗਏ, ਉਹਨਾਂ ਦਾ ਗੁਰੂ ਵੀ ਪਹੁੰਚ ਗਿਆ। ਕਹਿੰਦਾ ਫੜ ਲਓ ਇਹਨਾਂ ਨੂੰ। ਫੜ ਕੇ ਬੰਨ ਲਿਆ, ਮਹਾਰਾਜ ਨੂੰ ਉੱਥੇ ਬੰਨਿਆ ਗਿਆ। ਕਹਿੰਦੇ ਨੇ ਜੋ ਕੁਝ ਹੈ ਦੇ ਸਾਨੂੰ। ਮਹਾਰਾਜ ਉਸ ਵੇਲੇ ਕਹਿੰਦੇ ਨੇ ਮਰਦਾਨਿਆਂ ਜੋ ਕੁਝ ਹੈ ਇਹਨਾਂ ਨੂੰ ਦੇ ਦੇ। ਕਹਿੰਦੇ ਨੇ ਮਰਦਾਨੇ ਨੇ ਰਬਾਬ ਅੱਗੇ ਰੱਖ ਦਿੱਤੀ। ਕਹਿੰਦਾ ਇਹੋ ਹੀ ਜਾਇਦਾਦ ਹੈ ਮੇਰੀ, ਇਹ ਮੇਰੇ ਗੁਰੂ ਨਾਨਕ ਨੇ ਮੇਰੀ ਜਾਇਦਾਦ ਮੈਨੂੰ ਦਿੱਤੀ, ਇਦੋਂ ਵੱਧ ਤੇ ਮੇਰੇ ਕੋਲ ਕੁਝ ਹੈ ਨਹੀਂ। ਕਿਉਂ? ਨਾ ਤੇ ਭੋਜਨ ਪੱਲੇ ਬੰਨ੍ਹਦਾ ਹੈ, ਨਾ ਕੋਈ ਲਾਲ ਪੱਲੇ ਬੰਨ੍ਹਦਾ ਹੈ, ਨਾ ਕੋਈ ਮਾਇਆ ਪੱਲੇ ਬੰਨ੍ਹਦਾ ਹੈ। ਕਹਿੰਦਾ ਮੈਂ ਤੇ ਕਈ ਵਾਰੀ ਕਹਿੰਦਾ ਰਹਿੰਦਾ ਇਹਨਾਂ ਨੂੰ, ਬਾਬਾ ਮੈਂ ਤੇ ਕਈ ਵਾਰੀ ਛੁੱਟੀਆਂ ਲੈਂਦਾ ਫਿਰਦਾ ਇਹਦੇ ਕੋਲੋਂ। ਨਾ ਤੂੰ ਆਪ ਖਾਵੇਂ ਨਾ ਭਾਈ ਬਾਲਾ, ਉਹ ਨਾ ਤੂੰ ਆਪ ਖਾਵੇਂ ਨਾ ਭਾਈ ਬਾਲਾ, ਤੇ ਚੜੀ ਰਹਿੰਦੀ ਆ ਨਾਮ ਖੁਮਾਰੀ ਦਾਤਾ। ਨਾ ਤੂੰ ਦਿਨ ਵੇਖੇ ਨਾ ਤੂੰ ਰਾਤ ਵੇਖੇ, ਤੇ ਰੱਖੇ ਸਫਰ ਦੀ ਨਿਤ ਤਿਆਰੀ ਬਾਬਾ। ਉਹ ਜਾਂ ਤੇ ਮੈਨੂੰ ਹੀ ਆਪਣੇ ਵੱਲ ਕਰ ਲੈ। ਮਰਦਾਨਾ ਕਹਿੰਦਾ ਮੈਨੂੰ ਵੀ ਆਪਣੇ ਵਰਗਾ ਕਰ ਲੈ, ਜਾਂ ਤੇ ਮੈਨੂੰ ਵੀ ਆਪਣੇ ਵੱਲ ਕਰ ਲੈ, ਕਾਹਨੂੰ ਲਾਈ ਆ ਭੁੱਖ ਦੀ ਬਿਮਾਰੀ ਬਾਬਾ। ਮੈਨੂੰ ਕਿਉਂ ਭੁੱਖ ਦੀ ਬਿਮਾਰੀ ਲਾ ਛੱਡੀ ਆ? ਮਹਾਰਾਜ ਕਹਿੰਦੇ ਨੇ ਦੁੱਖ ਭੁੱਖ ਮਰਦਾਨਿਆਂ ਪੈਣ ਜਰਨੇ, ਉਹ ਦੁੱਖ ਭੁੱਖ ਮਰਦਾਨਿਆਂ ਪੈਣ ਜਰਨੇ, ਉਹ ਪੈਣ ਜਰਨੇ ਪੈਣ ਜਰਨੇ, ਦੁੱਖ ਭੁੱਖ ਮਰਦਾਨਿਆਂ ਪੈਣ ਜਰਨੇ, ਲੜ ਫੜੀਏ ਜੇ ਸਾਈਂ ਦਿਆਂ ਪੱਲਿਆਂ ਦਾ। ਉਹ ਕੁਝ ਦਿਨ ਹੋਰ ਕੱਟ ਲੈ ਸਬਰ ਕਰਕੇ, ਮੁਖ ਵੇਖਣਾ ਈ ਜੇ ਦਿਨਾਂ ਭਲਿਆਂ ਦਾ, ਵੇਖਣਾ ਈ ਜੇ ਦਿਨਾਂ ਭਲਿਆਂ ਦਾ, ਮੁਖ ਵੇਖਣਾ ਈ,
ਮੁਖ ਵੇਖਣਾ ਈ ਜੇ ਦਿਨਾਂ ਭਲਿਆਂ ਦਾ, ਮੁਖ ਵੇਖਣਾ ਈ ਜੇ ਦਿਨਾਂ ਭਲਿਆਂ ਦਾ,
ਮੁਖ ਵੇਖਣਾ ਈ ਜੇ ਦਿਨਾਂ ਭਲਿਆਂ ਦਾ। ਓਏ ਮੁਖ ਵੇਖਣਾ ਈ ਜੇ ਦਿਨਾਂ,
ਮੁਖ ਵੇਖਣਾ ਈ ਜੇ ਦਿਨਾਂ ਭਲਿਆਂ ਦਾ,
ਮੁਖ ਵੇਖਣਾ ਈ ਜੇ ਦਿਨਾਂ ਭਲਿਆਂ ਦਾ, ਮੁਖ ਵੇਖਣਾ ਈ ਜੇ ਦਿਨਾਂ ਭਲਿਆਂ ਦਾ।
ਮੁਖ ਵੇਖਣਾ ਈ ਜੇ ਦਿਨਾਂ ਭਲਿਆਂ ਦਾ, ਮੁਖ ਵੇਖਣਾ ਈ ਜੇ ਦਿਨਾਂ ਭਲਿਆਂ ਦਾ।
ਕਹਿੰਦੇ ਨੇ ਦੁੱਖ ਭੁੱਖ ਮਰਦਾਨਿਆਂ ਪੈਣ ਜਰਨੇ। ਇਹ ਸਮਾਂ ਆਉਂਦਾ ਸੰਗਤ ਜੀ, ਮਾਫ ਕਰਨਾ, ਇਹ ਜਿਹੜੇ ਗੁਰੂ ਵਾਲੇ ਹੁੰਦੇ ਨੇ ਉਹਨਾਂ ਤੇ ਬੜੇ ਸਮੇਂ ਆਉਂਦੇ ਨੇ, ਗਰੀਬੀ ਵੀ ਆਉਂਦੀ ਹੈ, ਫਿਰ ਅਮੀਰੀ ਵੀ ਆਉਂਦੀ। ਪਰ ਮਹਾਰਾਜ ਕਹਿੰਦੇ ਨੇ ਜੇ ਤੈਨੂੰ ਗਰੀਬੀ ਦਿੱਤੀ ਤੇ ਅੰਦਰ ਵੜ ਕੇ ਕੱਟ ਲੈ ਗੁਰੂ ਦੇ ਨਾਲ।
ਪਰ ਜਦੋਂ ਫਿਰ ਮਹਾਰਾਜ ਦਵੇ ਉਦੋਂ ਸਬਰ ਕਰਕੇ ਉਹ ਸਮਾਂ ਕੱਟਦਾ। ਇਹ ਦੋਵੇਂ ਗੱਲਾਂ ਮਹਾਰਾਜ ਦੱਸੀਆਂ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ
ਉਧਾਰੋ।
ਮਰਦਾਨਾ ਕਹਿੰਦਾ ਮਹਾਰਾਜ ਜੀ ਆ ਚੰਗਾ ਪ੍ਰਸ਼ਾਦਾ ਛਕਾਉਣ ਲੱਗੇ ਹੋ, ਇਹਨਾਂ ਤੇ ਸਾਡੀਆਂ ਮੁਸ਼ਕਾਂ ਬੰਨ੍ਹ ਲਈਆਂ ਨੇ। ਮਹਾਰਾਜ ਕਹਿੰਦੇ ਉਹ ਜਾਣੇ ਮਰਦਾਨਿਆ, ਜਿੱਦਾਂ ਕਵਾਂਗੇ ਉਦਾਂ ਕਰੀ ਜਾਈ। ਕਹਿੰਦਾ ਮਹਾਰਾਜ ਹੁਣ ਤੇ ਫਸਿਆ, ਏਦਾਂ ਹੀ ਕਰਨਾ ਪੈਣਾ। ਉਹ ਕਹਿੰਦੇ ਨੇ ਕੱਢ ਦਿਓ। ਮਰਦਾਨੇ ਨੇ ਰਬਾਬ ਅੱਗੇ ਰੱਖ ਦਿੱਤੀ, ਬਾਲੇ ਨੇ ਚੌਰ ਅੱਗੇ ਰੱਖ ਦਿੱਤੀ, ਮਹਾਰਾਜ ਨੇ ਉਹ ਕਿਤਾਬ ਜਿਹੜੀ ਕੱਛ 'ਚ ਰੱਖਦੇ ਸੀ ਮਹਾਰਾਜ ਉਹ ਅੱਗੇ ਰੱਖ ਦਿੱਤੀ। ਉਹ ਕਹਿੰਦੇ ਨੇ ਹੋਰ ਵੀ ਜੋ ਕੁਝ ਹੈ ਕਹਿੰਦੇ ਇਹੋ, ਪਰ ਇੱਕ ਚੀਜ਼ ਸਾਡੇ ਕੋਲ ਹੋਰ ਹੈ, ਜੇ ਉਹ ਲੈਣੀ ਚਾਹੁੰਦੇ ਹੋ ਮਿਲ ਤੇ ਜਾਏਗੀ, ਲੁੱਟੀ ਤੇ ਜਾਏਗੀ, ਪਰ ਉਹਦੇ ਵਾਸਤੇ ਅਧੀਨਗੀ ਚਾਹੀਦੀ ਹੈ। ਉਹ ਕੀ ਹੈ? ਕਬੀਰ ਲੂਟਣਾ ਹੈ ਤੋ
ਲੂਟ ਲੈ,
ਤੇ ਰਾਮ ਨਾਮ ਹੈ ਉਹ ਕਹਿੰਦੇ ਉਹ ਫਿਰ ਪਾਛੇ ਜਬ ਪ੍ਰਾਣ ਜਾਏਂਗੇ ਕਹਿੰਦੇ ਨੇ ਜੇ ਇਹ ਚੀਜ਼ ਹੈ, ਉਹਨਾਂ ਤੇ ਇਸ ਗੱਲ ਦਾ ਕੋਈ ਅਸਰ ਨਹੀਂ ਹੋਇਆ, ਕਿਉਂਕਿ ਜਿਹੜਾ ਮਨਮੁਖ ਹੁੰਦਾ ਨਾ, ਉਹ ਗੁਰੂ ਦੀਆਂ ਗੱਲਾਂ ਦਾ ਕਦੇ ਅਸਰ ਨਹੀਂ ਹੁੰਦਾ, ਉਹਦੇ ਤੇ ਸਿਰੋਂ ਲੰਘ ਜਾਂਦੀਆਂ ਨੇ।
ਲੂਟ। ਪਛਤਾਓਗੇ ਛੂਟ।
ਕਹਿੰਦੇ ਐਵੇਂ ਕਈਆਂ ਦੇ ਮਨ ਚ ਆਉਂਦਾ ਪਤਾ ਨਹੀਂ ਇਹਨਾਂ ਹਟਣਾ ਕਿ ਨਹੀਂ ਹਟਣਾ। ਤੇ ਫੇਰ ਕਿਉਂਕਿ ਜਿਹੜਾ ਗੁਰੂ ਵਾਲਾ ਹੁੰਦਾ ਉਹ ਤੇ ਚਾਹੁੰਦਾ ਵੀ ਮੈਨੂੰ ਵੱਧ ਤੋਂ ਵੱਧ ਗੁਰੂ ਕਾ ਬਚਨ ਸੁਣਿਆ ਜਾਵੇ, ਗੁਰੂ ਕੀ ਸਾਖੀ ਹੋਵੇ। ਸਾਡਾ ਨਾਨਾ ਇੱਥੇ ਦੱਸਦੇ ਨੇ, ਮੈਂ ਤੇ ਨਹੀਂ ਦਰਸ਼ਨ ਕੀਤੇ ਪਰ ਆ ਸਾਡੇ ਮਾਮੇ ਹੋਰੀ ਦੱਸਦੇ ਨੇ, ਕਹਿੰਦੇ ਨੇ ਉਹਨੇ ਕੱਛ ਦੇ ਵਿੱਚ ਜਨਮ ਸਾਖੀ ਕਿਤਾਬ ਇੱਕ ਮਹਾਰਾਜ ਦੀ ਸਾਖੀ ਜਿਹੜੀ ਉਹ ਰੱਖਦਾ ਸੀ, ਆਪ ਤੇ ਘੱਟ ਪੜਿਆ ਸੀ, ਤੇ ਜਾਣਾ ਇੱਧਰ ਉਹ ਭਾਪਿਆਂ ਦੇ ਖੂਹ ਤੇ, ਇੱਧਰ ਇੱਧਰ ਸਾਡੇ ਲਾਭ ਸਿੰਘ ਹੋਰੀ ਗਿਆਨੀ ਇਹਨਾਂ ਦੇ ਖੂਹ ਤੇ, ਜਿੱਥੇ ਕੋਈ ਪੜਿਆ ਮਿਲਣਾ ਉਹਨੂੰ ਕਹਿਣਾ ਯਾਰ ਆਹ ਦੋ ਪੱਤਰੇ ਮੈਨੂੰ ਪੜ੍ਹ ਕੇ ਸੁਣਾ ਦੇ। ਕਿਉਂ? ਉਹਨਾਂ ਦੀ ਪ੍ਰੀਤ ਗੁਰੂ ਨਾਲ ਲੱਗੀ ਸੀ। ਉਹ ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਏ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਏ।
ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਏ, ਉਹਨਾਂ ਨੂੰ ਕੀ ਪਤਾ ਲਾ ਕੇ ਨਾ ਡਿੱਠੀ ਏ।
ਓਏ ਉਹਨਾਂ ਨੂੰ ਕੀ ਪਤਾ ਭਾਈ, ਉਹਨਾਂ ਨੂੰ ਕੀ ਪਤਾ,
ਓਏ ਉਹਨਾਂ ਨੂੰ ਕੀ ਪਤਾ, ਉਹਨਾਂ ਨੂੰ ਕੀ ਪਤਾ,
ਹਾਂਜੀ ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਏ। ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਏ।
ਓ ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਏ,
ਉਹਨਾਂ ਨੂੰ ਕੀ ਪਤਾ ਜਿਨ੍ਹਾਂ
ਲਾ ਕੇ ਨਾ ਡਿੱਠੀ ਏ।
ਜਿਨ੍ਹਾਂ ਨੂੰ ਉਹ ਪ੍ਰੀਤ ਪੈ ਜਾਂਦੀ, ਉਹ ਫਿਰ ਗੁਰੂ ਦੇ ਬਚਨ ਨਾਲ ਹੀ ਰਹਿੰਦੇ, ਤੇ ਜਿਨ੍ਹਾਂ ਦੀ ਪ੍ਰੀਤ ਗੁਰੂ ਨਾਲ ਲੱਗ ਜਾਂਦੀ ਹੈ। ਮਰਦਾਨਾ ਕਹਿੰਦਾ ਮਹਾਰਾਜ ਜੀ ਇਹ ਹੁਣ ਉਹ ਕਹਿੰਦੇ ਨੇ ਇਹੋ ਕੁਝ, ਕਹਿੰਦੇ ਇਹੋ ਹੀ। ਕਹਿੰਦੇ ਨੇ ਆਪਣੇ ਨਾਲ ਦੇ ਨੂੰ ਕਹਿੰਦੇ ਜੇ ਨਹੀਂ ਕੁਝ ਨਿਕਲਦਾ ਤੇ ਇਹਨਾਂ ਨੂੰ ਮਾਰ ਦਿਓ, ਜਾਣ ਨਹੀਂ ਦੇਣਾ। ਮਰਦਾਨਾ ਕਹਿੰਦਾ ਮਹਾਰਾਜ ਜੀ ਹੁਣ ਨਹੀਂ ਬਚਦੇ। ਮਹਾਰਾਜ ਕਹਿੰਦੇ ਨੇ ਸਬਰ ਰੱਖ ਮਸਤਾਨੇ। ਕਹਿੰਦੇ ਨੇ ਮਾਰ ਦੇਣਾ, ਮਾਰ ਦਿਓ, ਅਸੀਂ ਇਹਨਾਂ ਨੂੰ ਜਾਣ ਨਹੀਂ ਦੇਣਾ, ਆਪਣੇ ਨਗਰੋਂ ਬਾਹਰ ਨਾ ਕਿਸੇ ਦੇ ਅੱਗੇ ਗੱਲ ਕਰ ਦੇਣ ਜਾ ਕੇ। ਕਹਿੰਦੇ ਨੇ ਮਰਦਾਨਾ ਡਰ ਗਿਆ। ਮਹਾਰਾਜ ਕਹਿੰਦੇ ਨੇ ਭਲਿਓ ਲੋਕੋ, ਮਾਰ ਤੇ ਤੁਸੀਂ ਦੇਣਾ ਪਰ ਸਾਡਾ ਇੱਕ ਬਚਨ ਮੰਨ ਲਓਗੇ? ਕਹਿੰਦੇ ਮੰਨ ਲਾਂਗੇ। ਕਹਿੰਦੇ ਸਾਡਾ ਸੰਸਕਾਰ ਜਿਹੜਾ ਨਾ ਉਹ ਇੱਥੇ ਹੀ ਕਰ ਦਿਓ। ਤੇ ਮਰਦਾਨਾ ਮਹਾਰਾਜ ਵੱਲ ਵੇਖਦਾ, ਕਹਿੰਦਾ ਮਹਾਰਾਜ ਤੁਸੀਂ ਤੇ ਬਚਾਉਣਾ ਹੀ, ਤੁਸੀਂ ਤੇ ਸੰਸਕਾਰ ਤੱਕ ਪਹੁੰਚ ਗਏ ਹੋ। ਮਹਾਰਾਜ ਕਹਿੰਦੇ ਖਲੋ ਜਾ। ਤੇ ਕਹਿੰਦੇ ਨੇ ਸੰਸਕਾਰ ਤੇ ਤੁਸੀਂ ਇੱਥੇ ਕਰ ਦੇਣਾ, ਸਾਨੂੰ ਲੱਕੜਾਂ ਆਪਣੀਆਂ ਆਪ ਚੁਣ ਲੈਣ ਦਿਓ। ਮਰਦਾਨੇ ਨੂੰ ਮਹਾਰਾਜ ਕਹਿੰਦੇ ਮਰਦਾਨੇ ਆਪਣੀ ਜਿੰਨੀਆਂ ਲੱਕੜਾਂ ਚੁਣ ਲੈ, ਮੈਂ ਆਪਣੀਆਂ ਚੁਗ ਲੈਣਾ। ਕਹਿੰਦੇ ਨੇ ਲੱਕੜਾਂ ਚੁਣਨ ਲੱਗੇ, ਨਾਲੇ ਮਰਦਾਨੇ ਦੇ ਮਨ ਦੇ ਵਿੱਚ ਦੋ ਚਿੱਤਾ ਜਿਹਾ ਗੱਲ, ਪਤਾ ਨਹੀਂ ਅੱਜ ਗੁਰੂ ਨੇ ਕਰਨਾ ਕੀ ਹੈ, ਕਿਉਂਕਿ ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ ਕੀ ਜਾਣੇ। ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ ਸਮਝ ਜਮਾਨਾ ਕੀ ਜਾਣੇ।
ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਸਮਝ ਜਮਾਨਾ ਕੀ ਜਾਣੇ।
ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਬੇਸਮਝ ਜਮਾਨਾ ਕੀ ਜਾਣੇ, ਬੇਸਮਝ ਜਮਾਨਾ ਕੀ ਜਾਣੇ।
ਬੇਸਮਝ ਜ਼ਮਾਨਾ ਕੀ ਜਾਣੇ, ਬੇਸਮਝ ਜ਼ਮਾਨਾ ਕੀ ਜਾਣੇ।
ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ, ਗੁੱਝੀਆਂ ਗੁੱਝੀਆਂ ਰਮਜ਼ਾਂ ਨੂੰ ਇਹ ਬੇਸਮਝ ਜਮਾਨਾ ਕੀ ਜਾਣੇ।
ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਮਹਾਰਾਜ ਕਹਿੰਦੇ ਬਾਲਿਆ ਮਰਦਾਨਿਆ ਆਪਣੀਆਂ ਲੱਕੜਾਂ ਚੁਗ ਲੋ। ਨਾਲੇ ਚੁਗੀ ਜਾਂਦਾ, ਨਾਲੇ ਮਨ ਚ ਕਹਿੰਦਾ ਮਹਾਰਾਜ ਜੀ ਅੱਜ ਤੇ ਪੂਰਾ ਹੀ ਇੰਤਜ਼ਾਮ ਕਰੀ ਜਾਂਦੇ ਹੋ। ਜਦੋਂ ਲੱਕੜਾਂ ਚੁਣ ਲੀਆਂ ਤੇ ਮਹਾਰਾਜ ਕਹਿੰਦੇ ਨੇ ਗੱਲ ਸੁਣੋ, ਲੱਕੜਾਂ ਤੇ ਅਸੀਂ ਚੁਣ ਲੀਆਂ ਤੇ ਅੱਗ ਦਾ ਵੀ ਕੋਈ ਇੰਤਜ਼ਾਮ ਕਰੋ। ਕਹਿੰਦੇ ਉਹ ਜਿਹੜੇ ਚੋਰ ਸਨ, ਉਹ ਜਿਹੜੇ ਠੱਗ, ਉਹ ਕਹਿੰਦੇ ਅਸੀਂ ਕਿੱਥੋਂ ਅੱਗ ਲਿਆਈਏ, ਉਹਨਾਂ ਸਮਿਆਂ 'ਚ ਅੱਗ ਨਹੀਂ ਸੀ ਮਿਲਦੀ। ਤੇ ਮਹਾਰਾਜ ਕਹਿੰਦੇ ਅਸੀਂ ਦੱਸ ਦਿੰਦੇ ਹਾਂ, ਦੱਸੋ। ਵੇਖਿਆ ਮਹਾਰਾਜ ਨੇ ਦੂਰ ਜੰਗਲ ਦੇ ਵਿੱਚ, ਕਹਿੰਦੇ ਨੇ ਧੂੰਆਂ ਨਿਕਲਦਾ, ਮਹਾਰਾਜ ਉਂਗਲ ਕੀਤੀ ਉਧਰ ਨੂੰ, ਕਹਿੰਦੇ ਨੇ ਉਹ ਧੂੰਆਂ ਨਿਕਲਦਾ, ਕਹਿੰਦੇ ਨੇ ਉੱਥੋਂ ਜਾ ਕੇ ਤੇ ਕਿਸੇ ਨੂੰ ਘੱਲ ਦਿਓ, ਜਾਂ ਅਸੀਂ ਜਾ ਕੇ ਲੈ ਆਉਨੇ ਆ, ਅਸੀਂ ਅੱਗ ਲੈ ਆਉਨੇ ਆ ਜਾ ਕੇ, ਤੇ ਸਾਡੀ ਅੱਗ ਵੀ ਲਾਗੇ ਰੱਖ, ਜਦੋਂ ਮਾਰ ਦੋਗੇ ਇੱਥੇ ਪਾ ਕੇ ਸਾਨੂੰ ਫੂਕ ਛੱਡਿਓ।
ਉਹ ਕਹਿੰਦਾ, ਜਿਹੜਾ ਉਹਨਾਂ ਦਾ ਸਰਦਾਰ ਸੀ, ਉਹ ਕਹਿੰਦਾ, ਬਾਬਾ ਜੀ ਤੁਸੀਂ ਬੜੇ ਸਿਆਣੇ ਹੋ, ਤੁਹਾਡਾ ਇਰਾਦਾ ਅਸੀਂ ਜਾਈਏ ਤੇ ਅਸੀਂ ਉੱਥੋਂ ਗਾਂਹ ਭੱਜੀਏ, ਅਸੀਂ ਤੇ ਨਹੀਂ ਜਾਣ ਦੇਣਾ ਤੁਹਾਨੂੰ। ਫੇਰ ਕਹਿੰਦੇ ਅਸੀਂ ਆਪ ਅੱਗ ਲੈ ਆਉਂਦੇ ਹਾਂ ਜਾ ਕੇ, ਤੁਹਾਨੂੰ ਨਹੀਂ ਜਾਣ ਦੇਣਾ। ਮਹਾਰਾਜ ਕਹਿੰਦੇ ਬੜੀ ਚੰਗੀ ਗੱਲ ਹੈ, ਲੈ ਆਓ ਜਾ ਕੇ। ਦੋ ਆਪਣੇ ਉਹ ਜਿਹੜੇ ਨਾਲ ਸੀ ਨਾ ਠੱਗਾਂ ਦੇ ਜਿਹੜੇ, ਉਹ ਵੀ ਉਹਨਾਂ ਦੇ ਸਹਾਇਤਾ ਕਰਦੇ, ਉਹਨਾਂ ਨੂੰ ਕਹਿੰਦੇ ਜਾਓ ਦੋਵੇਂ ਜਾਣੇ ਜਾ ਕੇ ਉੱਥੋਂ ਅੱਗ ਲੈ ਕੇ ਆਓ, ਓਨਾ ਚਿਰ ਅਸੀਂ ਖਲੋਨੇ ਆ ਕੋਲ। ਜਦੋਂ ਉਹ ਦੋਵੇਂ ਜਾਣੇ ਗਏ, ਉਹ ਚਿਖਾ ਬਲਦੀ ਸੀ ਉੱਥੇ, ਚਿਖਾ ਬਲਦੀ ਸੀ। ਉਸ ਚਿਖਾ ਦੇ ਕੋਲ ਖਲੋਤੇ ਜਾ ਕੇ ਵੇਖਿਆ ਤੇ ਕਿਸੇ ਪੰਜ ਭੂਤਕ ਸਰੀਰ ਦਾ ਸੰਸਕਾਰ ਹੋ ਰਿਹਾ ਹੈ। ਕਹਿੰਦੇ ਨੇ ਸੰਸਕਾਰ ਵੱਲ ਵੇਖ ਕੇ ਕਹਿੰਦੇ ਨੇ ਇਹਦੇ ਵਿੱਚੋਂ ਲੱਕੜ ਲੈ ਕੇ ਚੱਲ ਜਾਂਦੇ ਆ। ਕਹਿੰਦੇ ਨੇ ਜਦੋਂ ਜਾ ਕੇ ਕੋਲ ਖਲੋਤੇ ਤੇ ਵੇਖਿਆ ਕਿ ਉੱਥੇ ਜਾਂਦਿਆਂ ਨੂੰ ਜਮਾਂ ਦਾ ਦਰਸ਼ਨ ਹੋਇਆ। ਦੋ ਜਮ ਖਲੋਤੇ ਨੇ, ਉਸ ਰੂਹ ਨੂੰ ਖੜਨ ਲੱਗੇ ਨੇ, ਪਰ ਜਦੋਂ ਇਹ ਜਾ ਕੇ ਖਲੋਤੇ ਜਮ ਛੱਡ ਕੇ ਭੱਜ ਗਏ। ਉੱਥੇ ਰਾਮਗਣ ਆ ਗਏ। ਇਹ ਬੜੇ ਹੈਰਾਨ ਹੋ ਗਏ ਕੌਤਕ ਵੇਖ ਕੇ। ਕਹਿੰਦੇ ਨੇ ਹੁਣ ਅੱਗ ਤੇ ਬਾਅਦ ਚ ਜਾਵਾਂਗੇ ਲੈ ਕੇ, ਪਹਿਲਾਂ ਇਸ ਗੱਲ ਦਾ ਨਿਰਣਾ ਤੇ ਕਰੀਏ ਹੈ ਕੀ। ਕਹਿੰਦੇ ਉਸ ਰੂਹ ਨਾਲ ਬਚਨ ਹੋਏ। ਕਹਿੰਦੇ ਨੇ ਪਹਿਲਾਂ ਤੇ ਉਹ ਬੜੇ ਭਿਆਨਕ ਤੁਹਾਡੇ ਕੋਲ ਖਲੋਤੇ ਸੀ ਜਮ, ਫਿਰ ਉਹ ਕਿੱਥੇ ਚਲੇ ਗਏ, ਇਹ ਕੌਣ ਆ ਗਏ? ਉਹ ਰੂਹ ਦੱਸਦੀ ਹੈ, ਕਹਿੰਦੀ ਹੈ ਮੈਂ ਬੜੇ ਕਰਮ ਮਾੜੇ ਕੀਤੇ ਸੀ, ਮੈਨੂੰ ਜਮ ਲੈਣ ਵਾਸਤੇ ਆਏ, ਮੇਰਾ ਸੰਸਕਾਰ ਹੁੰਦਾ ਸੀ। ਪਰ ਕਹਿੰਦੇ ਨੇ ਜਿਹਨੂੰ ਤੁਸੀਂ ਬੰਨੀ ਫਿਰਦੇ ਹੋ ਨਾ, ਜਗਤ ਗੁਰੂ ਗੁਰੂ ਨਾਨਕ ਕਲਯੁਗ ਨੂੰ ਤਾਰਨ ਵਾਲਾ, ਜਦੋਂ ਉਹਨੇ ਇੱਧਰ ਨੂੰ ਉਂਗਲ ਕੀਤੀ ਨਾ ਤੇ ਤੁਸੀਂ ਉਹਦੇ ਦਰਸ਼ਨ ਕਰਕੇ ਆਏ ਹੋ, ਇਹਨਾਂ ਦਰਸ਼ਨ ਦਾ ਫਲ ਇਹ ਮਿਲਿਆ। ਕਹਿੰਦੇ ਨੇ ਇਸ ਰੂਹ ਨੂੰ ਕਹਿੰਦੇ ਸਾਨੂੰ ਜਮ ਛੱਡ ਕੇ ਭੱਜ ਗਏ ਨੇ। ਉਹ ਤੁਸੀਂ ਉਹਨੂੰ ਬੰਨੀ ਫਿਰਦੇ, ਉਹਨੂੰ ਮਾਰਨ ਲੱਗੇ ਹੋ, ਉਹ ਤੇ ਮਰਿਆਂ ਨੂੰ ਵੀ ਤਾਰਨ ਡਿਆ। ਕਹਿੰਦੇ ਨੇ ਉਹਨਾਂ ਲੱਕੜਾਂ ਕੀ ਖੜਨੀਆਂ ਸੀ, ਅੱਗ ਕੀ ਖੜਨੀ ਸੀ, ਫਿਰ ਹੱਥ ਜੋੜ ਕੇ ਭੱਜੇ ਜਾਂਦੇ ਨੇ। ਬਾਬਾ ਜੀ ਬਖਸ਼ ਲਿਓ ਗੁਰ ਮੇਰੇ ਜੀ, ਮੈਨੂੰ ਬਖਸ਼ ਲਿਓ, ਬਖਸ਼ ਲਿਓ ਗੁਰ ਮੇਰੇ ਜੀ, ਮੈਨੂੰ ਬਖਸ਼ ਲਿਓ।
ਉਹ ਬਖਸ਼ ਲਿਓ ਗੁਰ ਮੇਰੇ ਜੀ, ਮੈਨੂੰ ਬਖਸ਼ ਲਿਓ, ਬਖਸ਼ ਲਿਓ ਗੁਰ ਮੇਰੇ ਜੀ, ਮੈਨੂੰ ਬਖਸ਼ ਲਿਓ,
ਬਖਸ਼ ਲਿਓ ਗੁਰ ਮੇਰੇ ਜੀ, ਮੈਨੂੰ ਬਖਸ਼ ਲਿਓ, ਬਖਸ਼ ਲਿਓ ਗੁਰ ਮੇਰੇ ਜੀ, ਮੈਨੂੰ ਬਖਸ਼ ਲਿਓ।
ਉਹ ਬਖਸ਼ ਲਿਓ ਗੁਰ ਮੇਰੇ ਜੀ, ਮੈਨੂੰ ਬਖਸ਼ ਲਿਓ, ਬਖਸ਼ ਲਿਓ ਗੁਰ ਮੇਰੇ ਜੀ, ਮੈਨੂੰ ਬਖਸ਼ ਲਿਓ।
ਅਸੀਂ ਖੱਤੇ ਬਹੁਤ ਕਮਾਉਂਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ
ਕਰਕੇ ਬਖਸ਼ ਲੋ।
ਹਰ ਕਿਰਪਾ ਕਰਕੇ
ਬਖਸ਼ ਲਿਓ, ਵੱਡ ਗੁਨਾਹਗਾਰ,
ਹਉ ਪਾਪੀ ਹੀ ਹਉ ਅਪਰਾਧੀ
ਗੁਨਾਹਗਾਰ।
ਕਹਿੰਦੇ ਨੇ ਹੱਥ ਜੋੜ ਕੇ ਬਾਹਾਂ ਖੜੀਆਂ ਕਰਕੇ ਭੱਜੇ ਜਾਂਦੇ ਨੇ, ਗੁਰੂਆ ਬਖਸ਼ ਲਈਂ, ਉਹ ਤੇਰੀ ਇੱਕ ਉਂਗਲ ਕਰਨ ਨਾਲ, ਤੇਰੇ ਦਰਸ਼ਨ ਕਰਨ ਨਾਲ। ਸੰਗਤ ਜੀ ਭੱਜੇ ਜਾਂਦੇ ਨੇ, ਭੱਜੇ ਜਾਂਦੇ ਨੇ ਬਾਹਾਂ ਖੜੀਆਂ ਕਰਕੇ। ਕਿਉਂਕਿ ਜਦੋਂ ਬਾਹਾਂ ਉਦੋਂ ਖੜੀਆਂ ਹੁੰਦੀਆਂ ਜਦੋਂ ਕੋਈ ਅੰਦਰ ਗੁਰੂ ਸੱਟ ਮਾਰਦੇ, ਉਦੋਂ ਪਹਿਲਾਂ ਬਾਹਾਂ ਨਹੀਂ ਖੜੀਆਂ ਹੁੰਦੀਆਂ। ਜਦੋਂ ਕਿਸੇ ਨੂੰ ਮੰਨ ਲਈਏ। ਕਿਲ੍ਹਾ ਸਾਹਿਬ ਮਹਾਰਾਜ ਬੈਠੇ ਹਨ ਕਿਲ੍ਹੇ ਵਾਲੇ, ਤੇ ਦੋ ਸ਼ਰਾਬੀ ਆ ਗਏ ਤੇ ਗਾਲਾਂ ਕੱਢੀ ਜਾਣ ਦੂਰੋਂ ਹੀ। ਐਵੇਂ ਪਦਵੀਆਂ ਨਹੀਂ ਮਿਲਦੀਆਂ, ਬੜੇ ਵੱਡੇ ਹੌਸਲੇ ਤੇ ਬੜੀਆਂ ਵੱਡੀਆਂ ਉਹ ਖੇਡਾਂ ਹੁੰਦੀਆਂ ਨੇ। ਦੁਨੀਆ ਤੇ ਨਿੰਦਿਆ ਤੇ ਟੱਕ ਡਾਇਆ, ਪਰ ਵੇਖੋ ਤੇ ਸਹੀ ਮਹਾਰਾਜ ਚੁਬਾਰੇ ਤੇ ਤੇ ਉਹ ਦੋਵੇਂ ਭਰਾ ਗਾਲਾਂ ਕੱਢਦੇ ਆਉਣ, ਸ਼ਰਾਬੀ, ਬੜੀ ਸ਼ਰਾਬ ਪੀਤੀ, ਤੇ ਕਹਿਣ ਇਹਨੂੰ ਛੱਡਣਾ ਨਹੀਂ, ਇਹਨੇ ਬੜਾ ਗੰਦ ਪਾਇਆ, ਉਹ ਕੀਤਾ, ਜਿੱਦਾਂ ਅੱਜ ਵੀ ਦੁਨੀਆ ਕਰੀ ਜਾਂਦੀ, ਇਹਨਾਂ ਇਹ ਕਿਹੜਾ ਅੰਮ੍ਰਿਤ ਛਕਦੇ ਨੇ, ਇਹ ਕਿਹੜਾ ਕਰਦੇ ਨੇ। ਪਰ ਇਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਉਹਨਾਂ ਨੇ ਆਪਣਾ ਆਪ ਵਾਰਿਆ। ਤੇ ਸੰਗਤ ਜੀ ਉਹ ਜਦੋਂ ਦੋਵੇਂ ਭਰਾ ਸ਼ਰਾਬੀ ਤੁਰੇ ਆਉਣ ਤੇ ਮਹਾਰਾਜ ਆਵਾਜ਼ ਸੁਣ ਲਈ ਦੂਰੋਂ ਗਾਲਾਂ ਦੀ, ਆਵਾਜ਼ ਮਾਰੀ ਆਪਣੇ ਸਿੱਖ ਨੂੰ, ਕਹਿੰਦੇ ਨੇ ਗੱਲ ਸੁਣ। ਕਹਿੰਦੇ ਹਾਂਜੀ। ਕਹਿੰਦੇ ਉਹ ਤੁਰੇ ਆਉਂਦੇ ਹੀ ਦੋਵੇਂ ਜਾਣੇ, ਤੇ ਏਦਾਂ ਕਰੀ ਦੋ ਬਿਸਤਰੇ ਵਿਛਾ ਦਿਓ, ਬੜੀ ਦੂਰੋਂ ਆਏ ਨੇ, ਬੜੀ ਦੂਰੋਂ ਆਏ ਨੇ। ਤੇ ਕਹਿੰਦੇ ਨੇ ਥੱਕ ਵੀ ਗਏ ਹੋਣੇ, ਇਹਨਾਂ ਦੇ ਗਲੇ ਵੀ ਥੱਕ ਗਏ ਹੋਣੇ, ਗਾਲਾਂ ਬੜੀਆਂ ਕੱਢਦੇ ਆਉਂਦੇ ਨੇ, ਤੇ ਏਦਾਂ ਕਰੀ ਇਹਨਾਂ ਨੂੰ ਦੁੱਧ ਛਕਾਓ ਤੇ ਮੰਜਿਆਂ ਤੇ ਬਿਠਾ ਲਓ। ਤੇ ਮਹਾਰਾਜ ਗਾਲਾਂ ਕੱਢਦੇ ਨੇ, ਇਹਨਾਂ ਨੂੰ ਮੋੜੀਏ ਜਰਾ ਚੰਗੀ ਤਰ੍ਹਾਂ ਮਾਰ। ਕਹਿੰਦੇ ਨਹੀਂ, ਸਾਡਾ ਕਰਮ ਨਹੀਂ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮੰਨਣਾ ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਅਸੀਂ ਕਹਿੰਦੇ ਆ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ, ਪਰ ਜਿਹੜੇ ਰੱਬ ਦੇ ਪਿਆਰੇ ਹੁੰਦੇ ਨਾ ਉਹ ਨਹੀਂ, ਉਹ ਤੇ ਫਿਰ ਦੂਜੀ ਤਰ੍ਹਾਂ ਐਸੀ ਮਾਰ ਮਾਰਦੇ ਨੇ।
ਭਲਾ ਕਰ, ਹੰਢਾਏ, ਪਾਏ।
ਕਹਿੰਦੇ ਨੇ ਜਦੋਂ ਮਹਾਰਾਜ ਨੇ ਉਹ ਬਚਨ ਕੀਤਾ, ਚਿੱਟੀਆਂ ਚਾਦਰਾਂ ਵਿਛਾ ਕੇ ਮੰਜੇ ਡਾਹ ਦਿੱਤੇ, ਉਹ ਸ਼ਰਾਬੀ ਤੁਰੇ ਆਉਂਦੇ ਨੇ, ਆ ਕੇ ਜਦੋਂ ਉਹ ਸਿੱਖ ਅੱਗੋਂ ਖਲੋ ਗਏ, ਆਓ ਆਓ ਮਹਾਰਾਜ ਜੀ ਆ ਜਾਓ ਆ ਜਾਓ, ਦੁੱਧ ਗਰਮ ਕੀਤਾ ਬੈਠੋ। ਉਹ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ, ਅਸੀਂ ਤੇ ਗਾਲਾਂ ਕੱਢਦੇ ਆ, ਇਹ ਕੀ ਕਰਦੇ ਨੇ? ਕਹਿੰਦੇ ਸਾਡੇ ਗੁਰੂ ਦਾ ਹੁਕਮ ਹੈ ਹੱਥ ਜੋੜਨ ਦਾ, ਬਹਿ ਜਾਓ ਆਣ ਕੇ ਇੱਥੇ। ਕਹਿੰਦੇ ਨੇ ਜਦੋਂ ਮੰਜਿਆਂ ਤੇ ਆ ਕੇ ਬੈਠੇ, ਦੁੱਧ ਦੇ ਗਲਾਸ ਹੱਥ 'ਚ ਫੜਾਏ ਤੇ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਨੇ, ਸ਼ਰਮਿੰਦੇ ਹੋ ਗਏ, ਓਏ ਗੁਰੂ ਐਡਾ ਵੱਡਾ। ਕਹਿੰਦੇ ਨੇ ਫਿਰ ਦੁੱਧ ਕਿੱਥੇ ਪੀਤਾ ਜਾਣਾ ਸੀ, ਫਿਰ ਤੇ ਬਾਹਾਂ ਖੜੀਆਂ ਕਰਕੇ ਫਿਰ ਬਖਸ਼ੀਸ਼ ਮੰਗਦੇ। ਕਹਿੰਦੇ ਨੇ ਫਿਰ ਜਦੋਂ ਪਾਕਿਸਤਾਨ ਬਣਿਆ ਤੇ ਹੁਸ਼ਿਆਰਪੁਰ ਦੇ ਇਲਾਕੇ 'ਚ ਉਹਨਾਂ ਦਾ ਪਿੰਡ ਆਣ ਕੇ ਪਿਆ, ਤੇ ਮਹਾਂਪੁਰਸ਼ ਜੀਂਦ ਵਾਲੇ ਮਹਾਰਾਜ ਗਏ ਉਧਰ ਨੂੰ ਤੇ ਉਹ ਬਾਹਾਂ ਖੜੀਆਂ ਕਰਕੇ ਭੱਜੇ ਆਉਣ ਅੱਗੋਂ।
ਉਹ ਕਿਲੇ ਵਾਲਿਆਂ ਦੇ ਸਿੱਖ ਆ ਗਏ ਜੋ ਜਿਨ੍ਹਾਂ ਨੇ ਸਾਨੂੰ ਬਾਣ ਮਾਰਿਆ, ਅਸੀਂ ਤੇ ਸ਼ਰਾਬੀ ਕਬਾਬੀ ਹਾਂ। ਐਵੇਂ ਨਹੀਂ ਇਹਦੀ ਨਿੰਦਿਆ ਕਰਨੀ ਚਾਹੀਦੀ, ਕਮਾਈਆਂ ਵੇਖਣੀਆਂ ਚਾਹੀਦੀਆਂ, ਕਿਉਂਕਿ ਜੇ ਕੋ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ।
ਗਵਾ
ਤੇ ਦੁਨੀਆ ਤੇ ਬੜੇ ਪਾਸੇ ਕਰਦੀ, ਪਰ ਮਹਾਰਾਜ ਫਿਰ ਉਸ ਵੇਲੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨਾ ਵੇਖਦਾ ਤੇ ਉਹ ਬਾਹਾਂ ਖੜੀਆਂ ਕਰਕੇ ਆ ਕੇ ਕਹਿੰਦੇ ਨੇ ਆਪਣੇ ਗੁਰੂ ਨੂੰ, ਕਹਿੰਦਾ ਉਹ ਛੱਡ ਦੇ ਜੇ ਬਚਣਾ ਹੀ ਤੇ। ਕਿਉਂ? ਕਹਿੰਦੇ ਪੂਰਾ ਗੁਰੂ ਹੀ ਇਹਦੀ ਇੱਕ ਉਂਗਲ ਕਰਨ ਨਾਲ ਉੱਥੋਂ ਜੰਮ ਛੱਡ ਕੇ ਚਲੇ ਗਈ। ਤੂੰ ਵੇਖ ਲੈ, ਤੂੰ ਤੇ ਮੁਸ਼ਕਾਂ ਬੰਨੀ ਫਿਰਨਾ, ਤੇਰਾ ਹਾਲ ਕੀ ਹੋਣਾ। ਤੇ ਸੰਗਤ ਜੀ ਫਿਰ ਉਸ ਵੇਲੇ ਕਹਿੰਦੇ ਨੇ ਮਹਾਰਾਜ ਦੇ ਉਹ ਜਿਹੜੇ ਹੱਥ ਖੋਲੇ, ਚਰਨੀ ਪੈ ਗਿਆ ਸਾਰਾ, ਉਹ ਜਿੰਨਾ ਜਥਾ ਸੀ ਸਾਰਾ ਮਹਾਰਾਜ ਦੇ ਚਰਨੀ ਪੈ ਗਿਆ। ਮਹਾਰਾਜ ਜੀ, ਮਹਾਰਾਜ ਕਹਿੰਦੇ ਚੰਗਾ ਫਿਰ ਭਾਈ ਚੱਲਨੇ। ਮਹਾਰਾਜ ਨਹੀਂ, ਹੁਣ ਨਹੀਂ ਜਾਣ ਦੇਣਾ। ਓਏ ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਹੁਣ ਨਾ ਵਿਛੋੜੀ ਮਾਲਕਾ। ਹੋ ਗਏ ਨੇ ਸਬੱਬਾਂ ਨਾਲ ਮੇਲੇ, ਓਏ ਹੁਣ ਨਾ ਵਿਛੋੜੀ ਦਾਤਿਆ।
ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਹੁਣ ਨਾ ਵਿਛੋੜੀ ਮਾਲਕਾ। ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਹੁਣ ਨਾ ਵਿਛੋੜੀ ਮਾਲਕਾ।
ਅੱਗੇ ਹੋਏ ਨੇ ਸਬੱਬਾਂ ਨਾਲ, ਵਾਹ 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 ਜੀ, ਹੁਣ ਨਾ ਵਿਛੋੜੀ ਮੇਰੇ ਪਿਆਰੇ, ਹੁਣ ਨਾ ਵਿਛੋੜੀ ਦਾਤਿਆ।
ਮੇਰੇ ਪਿਆਰੇ ਹੁਣ ਨਾ ਵਿਛੋੜੀ ਮਾਲਕਾ, ਮੇਰੇ ਪਿਆਰੇ ਹੁਣ ਨਾ ਵਿਛੋੜੀ ਮਾਲਕਾ।
ਬੱਲੇ ਬੱਲੇ ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਓਏ ਅੱਗੇ
ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ।
ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ, ਹੁਣ ਨਾ ਵਿਛੋੜੀ ਦਾਤਿਆ। ਅੱਗੇ ਹੋਏ ਨੇ ਕਰਮਾਂ ਦੇ ਨਾਲ ਮੇਲੇ, ਓਏ ਹੁਣ ਨਾ ਵਿਛੋੜੀ ਮਾਲਕਾ।
ਅੱਗੇ ਹੋਏ ਨੇ ਕਰਮਾਂ ਦੇ ਨਾਲ ਮੇਲੇ, ਹੁਣ ਨਾ ਵਿਛੋੜੀ ਮਾਲਕਾ।
ਅੱਗੇ ਹੋਏ ਨੇ ਸਬੱਬਾਂ ਨਾਲ ਮੇਲੇ।
ਅੱਗੇ ਹੋਏ ਨੇ ਸਬੱਬਾਂ ਮੇਲੇ, ਹੁਣ ਨਾ ਵਿਛੋੜੀ ਮਾਲਕਾ।
ਹੱਥ ਜੋੜ ਕੇ ਚਰਨਾਂ ਤੇ ਪੈ ਗਏ। ਹੁਣ ਵੇਖੋ ਮਹਾਰਾਜ ਨੇ ਉੱਥੇ ਕੋਈ ਗਲਤ ਨਹੀਂ ਨਾ ਉਹਨਾਂ ਨੂੰ ਕੀਤੀ, ਉਪਦੇਸ਼ ਤੇ ਨਹੀਂ ਨਾ ਕੀਤਾ, ਆਵਾਜ਼ਾਂ ਤੇ ਲੰਗਰ ਤੇ ਨਹੀਂ ਨਾ ਲਾਏ ਵੀ ਆ ਕੇ ਲੰਗਰ ਖਾ ਲਓ ਤੇ ਫੇਰ ਸਾਡੇ ਬਣ ਜਿਓ।
ਵਾਹ ਵਾਹ।
ਮਹਾਰਾਜ ਉਸ ਵੇਲੇ ਫਿਰ ਐਸੀ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋਏ, ਲਾਗਤ ਹੀ ਭੋਏ ਗਿਰ ਪਰਿਆ ਪਰਿਆ ਕਲੇਜੇ ਛੇਕ। ਕਹਿੰਦੇ ਨੇ ਜਿਹੜਾ ਮੁਸ਼ਕਾਂ ਬੰਨਦਾ ਸੀ ਉਹ ਕਹਿੰਦੇ ਨੇ ਬਾਹਾਂ ਖੜੀਆਂ ਕਰਕੇ ਕਹਿੰਦਾ ਹਾਏ ਗੁਰਾਂ ਨੇ ਮੈਨੂੰ ਬਾਣ ਮਾਰਿਆ, ਮੇਰੇ ਪੈ ਗਿਆ ਕਲੇਜੇ ਵਿੱਚ ਛੇਕ। ਕਹਿੰਦੇ ਨੇ ਮਹਾਰਾਜ ਹੁਣ ਅਸੀਂ ਜਾਣ ਨਹੀਂ ਦੇਣਾ। ਮਹਾਰਾਜ ਕਹਿੰਦੇ ਨੇ ਨਹੀਂ ਭਾਈ। ਮਰਦਾਨਾ ਕਹਿੰਦਾ ਮਹਾਰਾਜ ਜੀ ਅੱਗੇ ਤੇ ਦੂਜੀ ਤਰ੍ਹਾਂ ਆਂਦੇ ਸੀ, ਪਰ ਹੁਣ ਤੇ ਚੰਗੇ, ਕਹਿੰਦੇ ਹੁਣ ਤੇ ਚੱਲ ਪਈਏ। ਮਹਾਰਾਜ ਕਹਿੰਦੇ ਚੱਲ ਫਿਰ। ਕਹਿੰਦੇ ਨੇ ਜਾਵਾਂਗੇ ਤਾਂ। ਵੇਖੋ ਮਹਾਰਾਜ ਕੀ ਬਚਨ ਕਰਦੇ। ਕਹਿੰਦੇ ਨੇ ਜਿੰਨੀ ਮਾਇਆ ਤੁਸੀਂ ਦੁਨੀਆ ਦੀ ਲੁੱਟੀ ਹੈ, ਕਹਿੰਦੇ ਨੇ ਅੱਬਲ ਤੇ ਉਹਨਾਂ ਉਹਨਾਂ ਨੂੰ ਪਹੁੰਚਾਓ ਜਿੱਥੇ ਜਿੱਥੇ ਲੁੱਟੀ, ਜੇ ਨਹੀਂ ਤੇ ਕਹਿੰਦੇ ਨੇ ਫਿਰ ਜਿਹੜੀ ਤੁਸੀਂ ਝੂਠ ਦੀ ਧਰਮਸ਼ਾਲਾ ਬਣਾਈ ਉਹਨੂੰ ਸੱਚ ਦੀ ਬਣਾਓ ਤੇ ਲੰਗਰ ਲਾਓ। ਕਹਿੰਦੇ ਨੇ ਉਹਨਾਂ ਨੇ ਫਿਰ ਜਾ ਕੇ ਜਿੰਨਾ ਮਾਲ ਸੀ ਨਾ ਉਹ ਉਹਨਾਂ ਦੇ ਗੁਰੂ ਅੱਗੇ ਇਕੱਠਾ ਕੀਤਾ, ਸਾਰਾ ਗੁਰੂ ਨਾਨਕ ਅੱਗੇ ਲਿਆ ਕੇ ਸੁੱਟ ਦਿੱਤਾ, ਸਾਰਾ ਸੁੱਟ ਦਿੱਤਾ। ਮਹਾਰਾਜ ਉਸ ਵੇਲੇ ਕਹਿੰਦੇ ਨੇ ਹੁਣ ਸੱਚੀ ਧਰਮਸ਼ਾਲ ਬਣਾਓ ਜਿੱਥੇ ਨਾਮ ਜਪਿਆ ਜਾਏ। ਸੰਗਤ ਜੀ ਪੂਰਾ ਗੁਰ ਅਖਿਓ ਜਾਂਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ। ਉਹਦੀ ਦ੍ਰਿਸ਼ਟੀ 'ਚ ਏਡੀ ਵੱਡੀ ਤਾਕਤ ਹੁੰਦੀ, ਉਹਨੂੰ ਵੇਖਦੇ ਹੀ ਸੰਤ ਬਣਾ ਦਿੰਦਾ ਉਹ।